ਹਾਂਜੀ, ਅੱਜ ਅ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਦਿੱਲੀ ਵਿਖੇ, ਸੋ ਉਸ ਅੰਦੋਲਨ ਦੇ ਵਿੱਚ ਪਾਣੀ ਤੇ ਦਵਾਈਆਂ ਦੀ ਜਿਹੜੀ ਸੇਵਾ ਲੈ ਕੇ ਜਾ ਰਹੇ ਨੇ ਅ, ਦੀਪ ਹਸਪੀਟਲ ਤੋਂ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਡਾਕਟਰ ਸਰ ਜੀ ਨਾਲ, ਅ, ਡਾਕਟਰ ਹਰਗੁਰਤਾਪ ਜੀ ਨਾਲ, ਵੀ ਇਹ ਜਿਹੜੀਆਂ ਦਵਾਈਆਂ ਤੇ ਪਾਣੀ ਕਿਹਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਸਤਿਕਾਰਯੋਗ ਸਾਥੀਓ, ਅੱਜ ਦੀਪ ਹਸਪਤਾਲ ਨਿਹਾਲ ਸਿੰਘ ਵਾਲਾ ਦੇ ਸਮੂਹ ਸਟਾਫ ਅਤੇ ਸਾਡੇ ਸਹਿਯੋਗੀ ਸੱਜਣਾ ਸ਼੍ਰੀ ਰਮਨਦੀਪ ਗਰਗ ਜੀ, ਸ਼੍ਰੀ ਜਰਨੈਲ ਸਿੰਘ ਜੀ ਨਿਹਾਲ ਸਿੰਘ ਵਾਲਾ, ਸ਼੍ਰੀ ਗੁਰਦੀਪ ਸਿੰਘ ਜੀ ਬੱਧਨੀ, ਸ਼੍ਰੀ ਸੁਖਜੀਤ ਸਿੰਘ ਜੀ ਧੂਰਕੋਟ ਅਤੇ ਹਸਪਤਾਲ ਦੇ ਸਮੂਹ ਸਟਾਫ ਨੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ, ਉਹਦੇ ਲਈ ਦਵਾਈਆਂ ਅਤੇ ਪਾਣੀ ਦੀ ਸੇਵਾ ਲੈ ਕੇ ਜਾਣ ਦਾ ਪ੍ਰਣ ਕੀਤਾ। ਉਹਨਾਂ ਨੇ ਆਪਣੇ ਵੱਲੋਂ ਹੀ ਇਹ ਸੇਵਾ ਇਕੱਠੀ ਕੀਤੀ ਹੈ ਤੇ ਸਾਡੇ ਹਸਪਤਾਲ ਪ੍ਰਸ਼ਾਸਨ ਦੀ ਤਰਫੋਂ ਐਂਬੂਲੈਂਸ ਦੇ ਰਾਹੀਂ ਉਹ ਮੁੱਢਲੀ ਸਹਾਇਤਾ ਵਾਲੀਆਂ ਦਵਾਈਆਂ, ਉਹ ਮ, ਮੁੱਢਲੀ ਸਹਾਇਤਾ ਵਾਲੀਆਂ ਅ, ਪੱਟੀਆਂ ਤੇ ਹੋਰ ਸਮਾਨ ਅਤੇ ਪੀਣ ਵਾਲਾ ਪਾਣੀ ਲੈ ਕੇ ਜਾ ਰਹੇ ਨੇ।
ਅੱਛਾ ਸਰ ਜੀ, ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ ਜੀ?
ਮੈਂ ਤੁਹਾਡੇ ਪੱਤਰਕਾਰ ਵੀਰ ਜੀ ਮਾਧਿਅਮ ਰਾਹੀਂ ਇਹ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਸਾਰੇ ਪੰਜਾਬ ਦੇ ਸਮਾਜ ਸੇਵੀਆਂ ਨੂੰ, ਸਮਾਜ ਸਾਰੇ ਪੰਜਾਬ ਦੇ ਖੇਡ ਕਲੱਬਾਂ ਨੂੰ, ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਤੇ ਯੂਥ ਆਰਗੇਨਾਈਜੇਸ਼ਨਸ ਨੂੰ ਇਹ ਬੇਨਤੀ ਕਰੂੰਗਾ ਕਿ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਇਹ ਪੰਜਾਬ ਦੇ ਹੱਕਾਂ ਨੂੰ ਬਚਾਉਣ ਦੀ ਲੜਾਈ ਹੈ। ਜੇ ਪੰਜਾਬ ਬਚੂਗਾ ਫੇਰ ਹੀ ਅਸੀਂ ਬਚ ਸਕਾਂਗੇ। ਤਾਂ ਸਾਨੂੰ ਸਾਰਿਆਂ ਨੂੰ ਪੰਜਾਬ ਦੀ ਲੜਾਈ ਲੜ ਰਹੇ ਕਿਸਾਨ ਵੀਰਾਂ ਨੂੰ, ਜਿਹੜੇ ਜੇ ਸ਼ੰਭੂ ਬਾਰਡਰ ਦੇ ਉੱਤੇ ਅਹ, ਦਿਨ ਰਾਤ ਇੱਕ ਕਰਕੇ ਅਹ, ਹਕੂਮਤ ਨਾਲ ਮੱਥਾ ਲਾ ਰਹੇ ਨੇ, ਮੋਦੀ ਹਕੂਮਤ ਦੀ ਤਾਨਾਸ਼ਾਹੀ ਨਾਲ ਮੱਥਾ ਲਾ ਰਹੇ ਨੇ, ਉਹਨਾਂ ਦੀ ਪਿੱਠ ਦੇ ਉੱਤੇ ਡਟ ਜਾਣਾ ਚਾਹੀਦਾ। ਜੋ ਵੀ ਉਹਨਾਂ ਨੂੰ ਜ਼ਰੂਰਤਾਂ ਨੇ, ਜੋ ਵੀ ਉਹਨਾਂ ਨੂੰ ਬੰਦਿਆਂ ਦੀ ਜ਼ਰੂਰਤ ਹੈ, ਟਰਾਲੀਆਂ ਦੀ ਜ਼ਰੂਰਤ ਹੈ, ਪੈਟਰੋਲ ਦੀ ਜ਼ਰੂਰਤ ਹੈ ਜਾਂ ਹੋਰ ਟੈਕਨੀਕਲ ਮਦਦ ਦੀ ਜ਼ਰੂਰਤ ਹੈ, ਜਿਹੜਾ ਜਿਹੜਾ ਵੀ ਵੀਰ ਭਾਈ ਉਹ ਕਰ ਸਕਦਾ, ਸਾਰੇ ਸਮੁੱਚਾ ਪੰਜਾਬ ਉਹਨਾਂ ਦੇ ਨਾਲ ਜੁਟ ਜਾਵੇ। ਮੈਂ ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ।